ਤੁਹਾਨੂੰ ਵੀ ਇਦਾਂ ਲੱਗਦਾ ਹੈ ਕਿ ਕਮਰਾ ਹਿਲ ਰਿਹਾ ਹੈ? ਤੁਹਾਨੂੰ ਵੀ ਇਦਾਂ ਲੱਗਦਾ ਹੈ ਕਿ ਕਮਰਾ ਘੁੰਮ ਰਿਹਾ ਹੈ? ਜਾਂ ਤੁਹਾਨੂੰ ਵੀ ਇਦਾਂ ਲੱਗਦਾ ਹੈ ਕਿ ਚੱਕਰ ਆ ਰਹੇ ਨੇ? ਜਾਂ ਫਿਰ ਤੁਹਾਨੂੰ ਇਦਾਂ ਲੱਗ ਰਿਹਾ ਹੈ ਵੀ ਅੱਖਾਂ ਦੇ ਸਾਹਮਣੇ ਹਨੇਰਾ ਆ ਗਿਆ, ਇੱਕਦਮ ਸਾਰਾ ਕੁਝ ਹਿੱਲ ਗਿਆ? ਤਾਂ ਇਸ ਨੂੰ ਕਿਹਾ ਜਾਂਦਾ ਹੈ ਵਰਟੀਗੋ। ਵਰਟੀਗੋ ਬਹੁਤ ਪ੍ਰਕਾਰ ਦੇ ਹੁੰਦੇ ਨੇ, ਪਰ ਅਗਰ ਤੁਹਾਨੂੰ ਡਾਇਗਨੋਜ਼ ਹੋ ਗਿਆ, VPPV ਹੋ ਗਿਆ ਹੈ, ਪੋਜੀਸ਼ਨਲ ਵਰਟੀਗੋ ਹੋ ਗਿਆ ਹੈ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਉਹ ਹੀ ਡਿਸਕਸ ਕਰਾਂਗੇ। ਜ਼ਿਆਦਾਤਰ ਦੇਖਿਆ ਗਿਆ ਹੈ, ਜਦੋਂ ਆਪਾਂ ਕੋਈ ਲੰਮਾ ਸਫ਼ਰ ਕਰਦੇ ਹਾਂ ਤਾਂ ਉਦੋਂ ਆਪਾਂ ਇੱਕ ਸਾਈਡ ਸੁੱਤੇ ਪਏ ਰਹਿੰਦੇ ਹਾਂ, ਤਾਂ ਆਪਣੇ ਜਿਹੜਾ ਕੰਨਾਂ ਦਾ ਫਲੂਇਡ ਉਹ ਡਿਸਟਰਬ ਹੋ ਜਾਂਦਾ ਔਰ ਆਪਾਂ ਨੂੰ ਪੋਜੀਸ਼ਨਲ ਵਰਟੀਗੋ ਹੋ ਜਾਂਦਾ। ਸੋ ਅਗਰ ਤੁਹਾਨੂੰ ਚੱਕਰ ਆਉਂਦੇ ਨੇ, ਆ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ, ਤੁਸੀਂ 10 ਦਿਨਾਂ ਦੇ ਵਿੱਚ ਚੱਕਰਾਂ ਤੋਂ ਆਰਾਮ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਜਿਹੜੀ ਐਕਸਰਸਾਈਜ਼ ਕਰਨੀ ਆ, that is Brandt Daroff exercise। ਉਸ ਦੇ ਲਈ ਆਪਾਂ ਕੀ ਕਰਾਂਗੇ? ਇੱਕ ਬੈੱਡ ਦੇ ਸੈਂਟਰ 'ਚ ਬੈਠ ਜਾਣਾ, ਬਿਲਕੁਲ ਸੈਂਟਰ ਹੋਣਾ ਚਾਹੀਦਾ ਬੈੱਡ ਦਾ, ਔਰ ਸਾਹਮਣੇ ਦੇਖਣਾ। ਇੱਥੇ ਆਪਾਂ ਪਹਿਲਾਂ 30 ਗਿਣ ਦੇਣੇ ਆ, ਫਿਰ ਆਪਣੀ ਗਰਦਨ ਨੂੰ ਆਪਾਂ 45 ਡਿਗਰੀ ਤੇ ਟਿਲਟ ਕਰ ਦੇਣਾ ਔਰ ਸਾਈਡ ਤੇ ਆਪਾਂ ਜਾ ਕੇ ਫਿਰ ਆਪਾਂ ਥੱਲੇ ਪੈ ਜਾਣਾ ਇਦਾਂ ਕਰਕੇ। ਦੋਨੇ ਦੇਖੋ ਤੁਸੀਂ ਪੈਰ ਫੋਲਡ ਕਰ ਲੈਣੇ ਆ ਔਰ ਇਦਾਂ ਤੁਸੀਂ ਛੱਤ ਵੱਲ ਦੇਖੋਗੇ। ਇੱਥੇ 30 ਗਿਣਨੇ ਆ ਔਰ ਫਿਰ ਤੁਸੀਂ ਉੱਠ ਕੇ ਬੈਠ ਜਾਓਗੇ, ਫਿਰ ਸਾਹਮਣੇ ਦੇਖ ਕੇ 30 ਗਿਣੋਗੇ, ਫਿਰ 45 ਡਿਗਰੀ ਤੇ ਗਰਦਨ ਨੂੰ ਘੁਮਾ ਦੋਗੇ ਔਰ ਦੋਨੇ ਲੱਤਾਂ ਉੱਪਰ ਚੱਕ ਕੇ ਔਰ ਫਿਰ ਤੁਸੀਂ ਇਦਾਂ ਪੈ ਜਾਓਗੇ ਇਸ ਪੋਜੀਸ਼ਨ ਦੇ ਵਿੱਚ। ਇੱਥੇ ਵੀ ਤੁਸੀਂ 30 ਗਿਣਨੇ ਆ ਔਰ ਫਿਰ ਤੁਸੀਂ ਵਾਪਸ ਆ ਜਾਓਗੇ, ਫਿਰ ਇੱਥੇ ਬੈਠ ਕੇ 30 ਗਿਣੋਗੇ। ਇਹ ਹੋ ਗਿਆ ਇੱਕ ਵਾਰੀ। ਇਦਾਂ ਤੁਸੀਂ 5 ਤੋਂ 6 ਵਾਰੀ ਕਰਨਾ ਔਰ ਸਵੇਰੇ ਸ਼ਾਮ ਕਰਨਾ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਦੂਜੀ ਕਸਰਤ ਕੀ ਕਰੋਗੇ? ਤੁਸੀਂ ਆਪਣੀ ਉਂਗਲ ਨੂੰ ਸੈਂਟਰ 'ਚ ਰੱਖ ਲਓਗੇ ਔਰ ਐਦਾਂ ਤੁਸੀਂ ਇਸ ਨੂੰ ਫੋਕਸ ਕਰੋਗੇ ਆਪਣੀਆਂ ਅੱਖਾਂ ਦੇ ਨਾਲ, ਐਦਾਂ ਐਦਾਂ ਦੇਖੋਗੇ। 15 ਤੋਂ 20 ਵਾਰੀ ਐਦਾਂ ਕਰਨਾ। ਇਸ ਨੂੰ ਵੀ ਤੁਸੀਂ ਸਵੇਰੇ ਸ਼ਾਮ ਕਰਨਾ। ਉਸ ਤੋਂ ਬਾਅਦ ਤੁਸੀਂ ਇਹੀ ਉਂਗਲ ਨੂੰ ਉੱਪਰ ਥੱਲੇ ਇਦਾਂ ਦੇਖਣਾ, ਇਸ ਨੂੰ ਵੀ ਤੁਸੀਂ 15 ਤੋਂ 20 ਵਾਰ ਕਰਨਾ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਤੀਜੀ ਕਸਰਤ ਕੀ ਆ? ਅੱਖਾਂ ਦੀ ਮੂਵਮੈਂਟ ਕਰੋਗੇ। ਕਿਵੇਂ ਕਰੋਗੇ? ਪਹਿਲਾਂ ਉੱਪਰ ਦੇਖੋਗੇ, ਫਿਰ ਥੱਲੇ, ਉੱਪਰ ਥੱਲੇ, ਉੱਪਰ ਥੱਲੇ। ਉਦੋਂ ਅਗਲੀ ਕਸਰਤ ਖੱਬੇ ਸੱਜੇ, ਖੱਬੇ ਸੱਜੇ, ਖੱਬੇ ਸੱਜੇ। ਇਸ ਨੂੰ ਤੁਸੀਂ ਤਿੰਨ ਤਿੰਨ ਸੈੱਟ ਲਾ ਲਿਓ, 10-10 ਗਿਣ ਕੇ ਲਾ ਲਿਓ। ਸਵੇਰੇ ਸ਼ਾਮ ਤੁਸੀਂ ਇਹ ਕਸਰਤਾਂ ਕਰੋ। ਤੁਸੀਂ ਚੱਕਰ ਜੋ ਤੁਹਾਨੂੰ ਆਉਂਦੇ ਨੇ, ਜੋ ਵਰਟੀਗੋ ਹੈ, ਉਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।